ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਪੱਤਾ ਲਪੇਟ ਜਾਣੀ ਕਿ ਕਰਲ ਲੀਫ ਬਿਮਾਰੀ ਦਾ ਪੂਰਾ ਜ਼ੋਰ ਹੈ ਨਹੀਂ ਦਿਨੀ ਇਸ ਮੌਸਮ ਦੇ ਵਿੱਚ ਸਾਡੇ ਬੂਟਿਆਂ ਨੂੰ ਵੀ। ਆ ਮੇਰੇ ਪਿੱਛੇ ਦੇਖ ਸਕਦੇ ਆ ਮਿਰਚਾਂ ਦੇ ਬੂਟੇ ਜਿਹੜੇ ਰਿਕਵਰ ਹੋਏ ਆ ਦੁਬਾਰਾ ਇਸ ਬਿਮਾਰੀ ਤੋਂ, ਔਰ ਟਮਾਟਰਾਂ ਨੂੰ ਹੱਲੇ ਵੀ ਲੱਗੀ ਹੋਆ। ਔਰ ਕੈਮੀਕਲੀ ਤੌਰ ਤੇ ਤਾਂ ਦਵਾਈਆਂ ਬਹੁਤ ਆ, ਜੇ ਆਪਾਂ ਨਹੀਂ ਵਰਤਣੀਆਂ ਤਾਂ ਔਰਗੈਨਿਕਲ ਮੈਂ ਤੁਹਾਡੇ ਲਈ ਇੱਕ ਜ਼ਬਰਦਸਤ ਫਾਰਮੂਲਾ ਲੈ ਕੇ ਆਇਆ, ਜਿਹੜੀਆਂ ਦੋ ਸਪਰੇਆਂ ਪੱਤਾ ਖਤਮ ਕਰ ਦੇਣਗੀਆਂ, ਪੂਰੀ ਤਰ੍ਹਾਂ ਜੜ੍ਹ ਤੋਂ ਖਤਮ ਕਰ ਦੇਣਗੀਆਂ ਬਿਮਾਰੀ ਨੂੰ। ਔਰ ਕਿਸ ਤਰ੍ਹਾਂ ਆ ਇਹ, ਕੀ ਕੀ ਕਰਨਾ ਆ, ਆ ਪਿੱਛੇ ਤੁਹਾਡੇ ਬੂਟਿਆਂ ਦੇ ਉੱਤੇ ਮੈਂ ਤੁਹਾਨੂੰ ਦਿਖਾ ਵੀ ਦੇਣਾ, ਆ ਜਾਓ ਮੈਂ ਦੱਸਦਾ। ਹਾਂਜੀ, ਹੁਣ ਮੈਂ ਜਲਦੀ ਵਿੱਚ ਦੱਸਣ ਲੱਗਾ, ਵੀਡੀਓ ਸਾਡੀਆਂ ਬਹੁਤ ਜਲਦੀ ਵਿੱਚ ਹੁੰਦੀਆਂ ਆ, ਸਿਰਫ ਤਿੰਨ ਚਾਰ ਮਿੰਟ 'ਚ। ਆਹ ਦੇਖੋ, ਨਿੰਮ ਦੇ ਪੱਤੇ ਆ ਸੌ ਗ੍ਰਾਮ, ਦੂਸਰਾ ਮਿੱਠਾ ਸੋਡਾ ਆ, ਤੀਸਰੀ ਫਟਕੜੀ ਆ, ਇੱਕ ਲੀਟਰ ਪਾਣੀ ਆ ਤੇ ਇੱਕ ਚਾਟੀ ਲਈ ਆ ਜਾਂ ਪਲਾਸਟਿਕ ਦਾ ਭਾਂਡਾ ਲੈਣਾ। ਇਹ ਤਾਂਬਾ, ਤਾਂਬੇ ਦੀ ਤਾਰ ਬਿਲਕੁਲ ਬਰੀਕ ਲੈਣੀ ਆਪਾਂ ਨੇ, ਜਿਹਨਾਂ ਫਿਊਜ਼ ਲਾਈਦੇ ਆ, ਬਿਲਕੁਲ ਬਰੀਕ, ਠੀਕ ਆ। ਤੇ ਇਸ ਤੋਂ ਬਾਅਦ ਆਪਾਂ ਨੇ ਇਹ ਇੱਕ ਲੀਟਰ ਪਾਣੀ ਜਿਹੜਾ ਆ ਦਵਾ ਸੱਟ, ਇਹਨੂੰ ਚੱਕ ਕੇ ਪਾਣੀ ਚਾਟੀ ਦੇ ਵਿੱਚ ਪਾ ਦੇਣਾ, ਠੀਕ ਆ। ਤੇ ਉਸ ਤੋਂ ਬਾਅਦ ਦੋ ਚਮਚੇ ਮਿੱਠੇ ਸੋਡੇ ਦੇ ਇਹਦੇ ਵਿੱਚ ਪਾ ਦੇਣੇ, ਦੇਖੋ ਦੋ ਚਮਚੇ। ਤੇ ਉਸ ਤੋਂ ਬਾਅਦ ਆਪਾਂ ਨੇ ਇਹ ਜਿਹੜਾ ਤਾਂਬਾ ਆ ਉਹ ਇਹਦੇ ਵਿੱਚ ਪਾ ਦੇਣਾ ਆ। ਜ਼ਬਰਦਸਤ ਫਾਰਮੂਲਾ ਮੈਂ ਤੁਹਾਨੂੰ ਦੇ ਰਿਹਾ ਅੱਜ। ਇਹ ਦੇਖੋ, ਉਸ ਤੋਂ ਬਾਅਦ ਜਿਹੜੇ ਨਿੰਮ ਦੇ ਪੱਤੇ ਆ, ਇਹਨਾਂ ਨੂੰ ਆਪਾਂ ਉੱਦਾਂ ਵੀ ਪਾ ਸਕਦੇ, ਪਰ ਆਪਾਂ ਗਰਾਈਡਰ ਕਰ ਲੈਣਾ। ਆਹ ਦੇਖੋ, ਕਿਉਂਕਿ ਜਲਦੀ ਲੋੜ ਆ। ਇਹ ਫਟਕੜੀ, ਫਟਕੜੀ ਦੀਆਂ ਚਾਰ ਕੁ ਡਲੀਆਂ ਛੋਟੀਆਂ ਛੋਟੀਆਂ ਅੰਦਾਜ਼ੇ ਨਾਲ ਵਿੱਚੇ ਗਰਾਈਡਰ ਕਰ ਲੈਣੀਆਂ। ਦੇਖੋ, ਇਹ ਆਪਾਂ ਹੁਣ ਗਰਾਈਡਰ ਨੂੰ ਗੇੜਾ ਦੇ ਦਿੱਤਾ ਆ, ਤੇ ਗੇੜਾ ਦੇਣ ਥੋੜ੍ਹਾ ਜਿਹਾ ਪਾਣੀ ਵੀ ਜੇ ਲੋੜ ਪਵੇ ਤਾਂ ਪਾ ਲੈਣਾ। ਤੇ ਇਹ ਦੇਖੋ ਆਪਣਾ ਬਣ ਗਿਆ ਇਹ ਘੁੱਟ ਕੁ ਪਾਣੀ ਪਾਉਣ ਦੇ ਨਾਲ। ਆਹ ਦੇਖੋ ਚਟਣੀ ਦੀ ਤਰ੍ਹਾਂ ਨਿੰਮ ਦਾ ਪੂਰਾ ਜ਼ਬਰਦਸਤ ਘੋਲ, ਤੇ ਇਹਨੂੰ ਆਪਾਂ ਵਿੱਚ ਪਾ ਦੇਣਾ। ਇਹਦੇ ਦੇਖੋ ਇੱਕ ਨੰਬਰ ਫਾਰਮੂਲਾ ਇਹ ਪੱਤਾ ਲਪੇਟ ਦੇ ਉੱਤੇ ਮੈਂ ਆਪਣੇ ਲਈ ਇਹ ਦੇਖੋ ਬਣਾ ਰਿਹਾ ਇਹ। ਤੇ ਇਹਨੂੰ ਧੋ ਕੇ ਸਵਾਰ ਕੇ ਜਿੰਨੀ ਵੀ ਨਿੰਮ ਲੱਗੀ ਉਹ ਆ ਗਰਾਈਡਰ ਨੂੰ, ਆਪਾਂ ਪਾਣੀ ਸਾਰਾ ਆਹ ਦੇਖੋ ਸਾਫ਼ ਕਰ ਲੈਣਾ। ਤੇ ਇੱਕ ਚੀਜ਼ ਜਿਹੜੀ ਆ ਉਹ ਹੁਣ ਬਾਅਦ ਚ ਪਾਉਣੀ, ਇਹ ਦੇਖੋ ਵਿਮ ਭਾਂਡੇ ਧੋਣ ਵਾਸਤੇ ਜਿਹੜਾ ਹੁੰਦਾ ਇੱਕ ਚਮਚਾ ਉਹਦਾ, ਆਹ ਲਓ ਇੱਕ ਚਮਚਾ ਸਿਰਫ ਪਾਉਣਾ ਡਿਟਰਜੈਂਟ ਵਿਮ। ਆਹ ਲਓ, ਇਹਨੂੰ ਆਪਾਂ ਰਲਾ ਦੇਣਾ ਸਵਾਰ ਕੇ ਵਿੱਚ, ਤੇ ਹੁਣ ਇਹਨੂੰ ਆਪਾਂ ਨੇ ਅਠਤਾਲੀ ਘੰਟੇ ਪਿਆ ਰਹਿਣ ਦੇਣਾ ਹੈ। ਆਹ ਲਓ ਢੱਕ ਕੇ ਛਾਵੇਂ, ਅਠਤਾਲੀ ਘੰਟੇ ਤੋਂ ਬਾਅਦ ਇਹ ਜ਼ਬਰਦਸਤ ਤਿਆਰ ਆ। ਤੇ ਆਹ ਦੇਖੋ, ਇਹਨੂੰ ਆਪਾਂ ਜਿੰਨਾ ਕੁ ਲੋੜ ਹੋਵੇ ਹੁਣ ਬੂਟਿਆਂ ਤੇ ਪਹਿਲੀ ਸਪਰੇਅ ਲੱਗੇ ਕਰਨ, ਇਹਨੂੰ ਪੁਣ ਲੈਣਾ ਕੱਪੜੇ ਤੇ ਰੱਖ ਕੇ ਕੱਢ ਕੇ, ਤੇ ਪੁਣ ਕੇ ਜਿਹੜਾ ਸਮਾਨ ਆ ਪੱਤੇ ਵਗੈਰਾ ਉਹ ਫੇਰ ਵਿੱਚੇ ਮੋੜ ਕੇ ਪਾ ਦੇਣੇ ਆ। ਦੇਖੋ ਪੁਣ ਕੇ ਆਪਾਂ ਬੋਤਲ 'ਚ ਪਾਇਆ, ਵਿੱਚ ਅੱਧਾ ਪਰ ਪਾਣੀ ਰਲਾਉਣਾ ਆ, ਕਿਉਂਕਿ ਮਿੱਠਾ ਸੋਡਾ ਵਿੱਚ ਆ ਔਰ ਤੇਜ਼ ਫਾਰਮੂਲਾ ਇਹ ਬਿਲਕੁਲ।
ਅੱਧਾ ਪਾਣੀ ਰਲਾ ਕੇ ਇਹ ਦੇਖੋ, ਜਿਵੇਂ ਮੈਂ ਤੁਹਾਨੂੰ ਦਿਖਾ ਰਿਹਾ, ਇਹ ਆਪਾਂ ਸਪਰੇਅ ਦਿੱਤੀ ਆ ਕਰ ਜਿਹੜੇ ਸਭ ਤੋਂ ਵੱਧ। ਆਹ ਦੇਖੋ, ਜਿਹੜੀਆਂ ਮਿਰਚਾਂ ਮੈਂ ਤੁਹਾਨੂੰ ਰਿਕਵਰ ਹੋਈਆਂ ਦਿਖਾਲਦਾ ਉਹਨਾਂ ਤੇ ਆ ਇਹ ਦੇਖੋ, ਇਹ ਦੇਖੋ, ਤੇ ਸਵਾਰ ਕੇ ਪਾਤਾ ਹੈ। ਇਹਦੇ ਉੱਤੇ ਹਫ਼ਤੇ ਬਾਅਦ ਇੱਕ ਵਾਰ ਫੇਰ ਵਰਤਾਂਗੇ ਆਪਾਂ, ਇੱਦਾਂ ਹੀ ਢਕਿਆ ਰਹਿਣ ਦੇਣਾ ਇਹਨੂੰ, ਤਾਂਬੇ ਦਾ ਪੂਰੀ ਤਰ੍ਹਾਂ ਅਸਰ ਲੱਗ ਲਵੇ। ਤੇ ਜਿਹੜੀ ਗੱਲ ਮੈਂ ਤੁਹਾਨੂੰ ਦੱਸ ਰਿਹਾ ਸੀ ਭਈ ਰਿਜ਼ਲਟ ਦੀ, ਤੇ ਰਿਜ਼ਲਟ ਤੋਂ ਬਿਨਾਂ ਤਾਂ ਮੈਂ ਕਦੇ ਵੀਡੀਓ ਬਣਾਉਂਦਾ ਹੀ ਨਹੀਂ। ਜ਼ਬਰਦਸਤ ਬਹੁਤ ਹੀ ਕਮੈਂਟ ਆਏ ਸੀ ਨਾ। ਆਹ ਦੇਖੋ ਮਿਰਚ, ਉਹੀ ਮਿਰਚ ਤੇ ਰਿਕਵਰ ਹੋਈ ਉਹ ਮਿਰਚ ਮੈਂ ਤੁਹਾਨੂੰ ਦਿਖਾ ਰਿਹਾ ਹਾਂ ਦਸਾਂ ਕੁ ਦਿਨਾਂ ਦੇ ਵਿੱਚ ਹੀ। ਦੇਖੋ ਪੱਤੇ ਇਹਦੇ ਦੇਖੋ, ਦੋ ਵਾਰੀ ਕਰਨ ਤੋਂ ਬਾਅਦ ਪੱਤਿਆਂ ਦਾ ਹਾਲ ਦੇਖੋ, ਤੇ ਕਿਤੇ ਨਾਂ ਨਿਸ਼ਾਨ ਹੈਗਾ ਪੱਤਾ ਮਰੋੜ ਬਿਮਾਰੀ ਦਾ? ਆਹ ਦੇਖੋ, ਤੇ ਫਾਰਮੂਲਾ ਹੁਣ ਤੁਸੀਂ ਅਪਣਾ ਕੇ ਨਾ ਫੇਰ ਮੇਰੇ ਨਾਲ ਗੱਲ ਕਰਿਓ ਆਪਣੇ ਬੂਟਿਆਂ ਤੇ। ਸਤਿ ਸ੍ਰੀ ਅਕਾਲ।